ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ। ਤੇਰਾਂ ਨਵੰਬਰ ਨੂੰ ਮੋਹਾਲੀ ਦੇ ਪਿੰਡ ਕੁੰਭੜਾ ਵਿੱਚ ਪ੍ਰਵਾਸੀਆਂ ਵੱਲੋਂ ਦੋ ਪੰਜਾਬੀ ਨੌਜਵਾਨਾਂ ਦੇ ਕੀਤੇ ਗਏ ਕਤਲ ਦੇ ਵਿਰੁੱਧ ਅਤੇ ਕਾਤਲਾਂ ਨੂੰ ਫੜਨ ਲਈ ਲਗਾਏ ਗਏ ਧਰਨੇ ਦੀ ਰੰਜਿਸ਼ ਵਿੱਚ ਮੋਹਾਲੀ ਦੀ ਪੁਲਿਸ ਨੇ ਪਰਮਿੰਦਰ ਸਿੰਘ ਸੁਹਾਣਾ ਅਤੇ ਮਨਦੀਪ ਸਿੰਘ ਕੁੰਭੜਾ ਤੇ ਐਫ ਆਈ ਆਰ ਦਰਜ ਕਰਨ ਦੇ ਵਿਰੋਧ ਵਿੱਚ ਪੀੜਤ ਪਰਿਵਾਰਾਂ ਅਤੇ ਆਗੂਆਂ ਵੱਲੋਂ ਕੁੰਭੜਾ ਦੀ ਧਰਮਸ਼ਾਲਾ ਵਿੱਚ ਇੱਕ ਹੰਗਾਮੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ, ਪਰਮਿੰਦਰ ਸਿੰਘ ਸੁਹਾਣਾ, ਸ਼ਮਸ਼ੇਰ ਸਿੰਘ ਪੁਰਖਾਲਵੀ, ਦੋਨੋਂ ਪੀੜਤ ਪਰਿਵਾਰ ਆਦਿ ਵਿਸ਼ੇਸ਼ ਤੌਰ ਤੇ ਪਹੁੰਚੇ। ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਗਿਆ ਕਿ ਨੌਂ ਦਸੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਗਿਆਰਾਂ ਵਜੇ ਮੋਹਾਲੀ ਦੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਦੋਨੋਂ ਪੀੜਤ ਪਰਿਵਾਰਾਂ ਨੇ ਐਲਾਨ ਕੀਤਾ ਕਿ ਉਹ ਇਨਸਾਫ ਨਾ ਮਿਲਣ ਤੱਕ ਭੁੱਖ ਹੜਤਾਲ ਤੇ ਬੈਠਣਗੇ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਭੈਣਾਂ, ਬਜ਼ੁਰਗ, ਨੌਜਵਾਨ ਦੋਸਤ ਔਰ ਸਾਰੇ ਮੌਜੂਦ ਸੱਜਣ ਔਰ ਖਾਸ ਕਰ ਪ੍ਰੈਸ ਵਾਲੇ ਵੀਰ, ਸਾਰਿਆਂ ਨੂੰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਤੁਹਾਡੇ ਸਾਹਮਣੇ ਸਨਮੁਖ ਇਸ ਕਰਕੇ ਹੋਏ ਹਾਂ ਕਿ ਪਿਛਲੀ ਦਿਨੀ ਇੱਕ ਬਹੁਤ ਵੱਡਾ ਹਾਦਸਾ ਇਸ ਨਗਰ ਦੇ ਵਿੱਚ ਵਾਪਰਿਆ। ਦੋ ਨੌਜਵਾਨ ਬੱਚਿਆਂ ਦਾ ਦਿਨ ਦਿਹਾੜੇ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਧਰਨਾ ਕਿਉਂ ਲਾਉਣਾ ਪਿਆ? ਧਰਨਾ ਇਸ ਕਰਕੇ ਲਾਉਣਾ ਪਿਆ ਕਿ ਰਾਤ ਨੂੰ ਜਦੋਂ ਪਰਿਵਾਰ ਵਾਲੇ ਰਾਤ ਨੂੰ ਜਦੋਂ ਪਰਿਵਾਰ ਵਾਲੇ ਰਾਤ ਨੂੰ ਜਦੋਂ ਪਰਿਵਾਰ ਵਾਲੇ ਔਰ ਮਾਨਯੋਗ ਪ੍ਰਸ਼ਾਸਨਿਕ ਅਧਿਕਾਰੀ ਵੀ ਕਰਕੇ, ਪਰ ਕੇਵਲ ਦੋ ਦੋ ਲੱਖ ਰੁਪਇਆ ਪਰਿਵਾਰਾਂ ਨੂੰ ਦੇਣ ਤੋਂ ਬਾਅਦ ਇੱਕ ਰੁਪਈਆ ਵੀ ਉਸ ਪਰਿਵਾਰ ਨੂੰ ਨਹੀਂ ਮਿਲਿਆ। ਔਰ ਮਾਨਯੋਗ ਮੁੱਖ ਮੰਤਰੀ ਜੋ ਰਾਹਤ ਫੰਡ ਹੈ, ਉਹਦੇ ਚੋਂ ਪੱਚੀ ਪੱਚੀ ਲੱਖ ਰੁਪਏ ਦੀ ਗੱਲ ਹੋਈ ਸੀਗੀ, ਉਹ ਵੀ ਕੋਈ ਪੈਸਾ ਇਸ ਪਰਿਵਾਰ ਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਉਹ ਤਾਂ ਕੀ ਮਿਲਣਾ ਸੀ, ਜਿਹੜੇ ਸੱਜਣਾ ਨੇ ਇਸ ਕੇਸ ਦੀ ਪੈਰਵਾਈ ਕਰਨੀ ਸੀ, ਇਸ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਸੀਗਾ, ਉਹਨਾਂ ਤੇ ਪਰਚੇ ਦਰਜ ਕਰਤੇ। ਅਸੀਂ ਕੋਈ ਪਰਵਾਹ ਨਹੀਂ ਕਰਦੇ ਇਹਨਾਂ ਦੇ ਪਰਚੇ ਦੀ। ਮੈਂ ਕਹਿੰਦਾ ਪਰਚਾ ਇੱਕ ਦੀ ਬਜਾਏ ਸੌ ਪਰਚਾ ਹੋਰ ਦੇ ਦਿਓ, ਪਰ ਹਿੱਕ ਡਾਹ ਕੇ ਇਸ ਹਲਕੇ ਦੇ ਨਾਲ, ਇਸ ਇਲਾਕੇ ਦੇ ਲੋਕਾਂ ਦੇ ਨਾਲ ਖੜਾਂਗੇ। ਕੋਈ ਪਰਵਾਹ ਨਹੀਂ ਸਾਨੂੰ, ਭਾਵੇਂ ਸਾਨੂੰ ਹੁਣ ਬੈਠੇ ਅਸੀਂ, ਹੁਣੇ ਸਾਡੀ ਅਰੈਸਟ ਪਾ ਲਓ। ਔਰ ਮੈਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਤੁਸੀਂ ਸਾਡਾ ਸਬਰ ਨਾ ਪਰਖੋ ਕਿ ਸਾਨੂੰ ਮਜਬੂਰ ਹੋ ਕੇ, ਕਿਉਂਕਿ ਅਸੀਂ ਇੱਕ ਅੱਜ ਪ੍ਰੋਗਰਾਮ ਉਲੀਕਣ ਲੱਗੇ ਹਾਂ। ਮੇਰੇ ਤੋਂ ਬਾਅਦ ਸਾਡੇ ਸੱਜਣ ਸਾਹਿਬ ਬਲਵਿੰਦਰ ਸਿੰਘ ਹੋਣੀ ਤੁਹਾਡੇ ਨਾਲ ਗੱਲਬਾਤ ਕਰਨਗੇ ਕਿ ਜੇਕਰ ਤੁਸੀਂ ਪੰਜਾਬ ਪੁਲਿਸ ਨੇ ਇਹ ਮਸਲੇ ਦੇ ਵਿੱਚ ਦੋ ਦੋਸ਼ੀ ਅਜੇ ਗ੍ਰਿਫਤਾਰ ਨਹੀਂ ਹੋਏ, ਪਹਿਲੀ ਮੰਗ। ਦੂਜੀ, ਪਰਿਵਾਰ ਨੂੰ ਜੋ ਮੁਆਵਜ਼ਾ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਵਾਅਦਾ ਕੀਤਾ, ਉਹਦੇ ਮੁਤਾਬਕ ਉਹ ਨਾ ਦਿੱਤਾ। ਕਿੰਨੇ ਦਿਨਾਂ ਦਾ ਟਾਈਮ ਦੇਣਾ ਜੀ ਆਪਾਂ? ਸੋਮਵਾਰ, ਇਹ ਸੋਮਵਾਰ ਨਹੀਂ ਜਿਹੜਾ ਇੱਕ ਤਾਂ ਕੱਲ ਸੋਮਵਾਰ ਹੈ, ਕੱਲ ਤਰੀਕ ਹੈਗੀ ਹੈ ਦੋ, ਨੌ ਤਰੀਕ ਨੂੰ ਇਸ ਲੜਾਈ ਨੂੰ ਪੂਰੇ ਪੰਜਾਬ ਦੀ ਲੜਾਈ ਬਣਾਵਾਂਗੇ। ਪੂਰੇ ਪੰਜਾਬ ਚੋਂ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਮਾਤਰ ਪਾਰਟੀਬਾਜ਼ੀ ਦੀ ਲੜਾਈ ਨਹੀਂ, ਇਹ ਇੱਕ ਪਰਿਵਾਰ ਨੂੰ, ਦੋ ਪਰਿਵਾਰਾਂ ਨੂੰ ਇਨਸਾਫ ਦੀ ਲੜਾਈ ਹੈ। ਸੋ ਇਹ ਅੱਜ ਅਸੀਂ ਅਲਟੀਮੇਟ ਦਿੰਦੇ ਹਾਂ ਸਰਕਾਰ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਤੁਸੀਂ ਇਹ ਮੰਗਾਂ ਨਾ ਪੂਰੀਆਂ ਕਰੀਆਂ, ਅਸੀਂ ਆਪਣੀ ਐਫ ਆਈ ਆਰ ਬਾਰੇ ਨਹੀਂ ਕਹਿੰਦੇ, ਸਾਡੇ ਤੇ ਹੋਰ ਕਰ ਦਿਓ ਐਫ ਆਈ ਆਰ ਜਿਹੜੀਆਂ ਕਰਨੀਆਂ, ਸਾਨੂੰ ਕੋਈ ਪਰਵਾਹ ਨਹੀਂ, ਪਰ ਜੋ ਪਰਿਵਾਰ ਨਾਲ ਵਾਅਦਾ ਕੀਤਾ ਜਾਂ ਜਿਹੜਾ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ ਰਹਿ ਰਹੇ ਹੈ, ਜੇ ਉਹ ਅਰੈਸਟ ਨਾ ਕੀਤੇ ਤਾਂ ਅਗਲਾ ਸੋਮਵਾਰ ਨੌ ਤਰੀਕ ਨੂੰ ਅਸੀਂ ਉਹ ਪ੍ਰੋਗਰਾਮ ਦੇਵਾਂਗੇ, ਜਾਂ ਐਸਐਸਪੀ ਦਫ਼ਤਰ ਦਾ ਘਿਰਾਓ ਰੱਖਾਂਗੇ ਜਾਂ ਕੋਈ ਹੋਰ ਕੋਈ ਪ੍ਰੋਗਰਾਮ, ਵੱਡਾ ਪ੍ਰੋਗਰਾਮ ਸਲਾਹ ਕਰਕੇ ਤੁਹਾਡੇ ਸਾਰਿਆਂ ਦੇ ਨਾਲ, ਹਲਕੇ ਦੇ ਲੋਕਾਂ ਦੇ ਨਾਲ ਸਲਾਹ ਕਰਕੇ ਉਹ ਵੱਡਾ ਪ੍ਰੋਗਰਾਮ ਅਸੀਂ ਦਵਾਂਗੇ। ਸੋ ਇੰਨੀ ਬੇਨਤੀ ਕਰਦਾ ਹੋਇਆ ਤੁਹਾਡਾ ਪ੍ਰੈਸ ਦਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਇੱਕ ਸ਼ਾਰਟ ਨੋਟਿਸ ਤੇ ਆਏ ਹੋ। ਤੇ ਹੁਣ ਮੈਂ ਸਰ ਬਲਵਿੰਦਰ ਸਿੰਘ ਉਹਨਾਂ ਨੂੰ ਕਹੂੰਗਾ ਦੋ ਮਿੰਟ ਦੇ ਲਈ ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਦੱਸ ਦਿੱਤਾ ਵੀ ਹੋ ਕੀ ਰਿਹਾ ਤੇ ਆਪਾਂ ਕਰਨਾ ਕੀ ਚਾਹੁੰਦੇ। ਜਿਹੜਾ ਵੀ ਅੱਜ ਇੱਥੇ ਬੋਲਦਾ ਉਹਨੂੰ ਇਹ ਡੰਡਾ ਤੰਤਰ ਨਾਲ ਦਬਾਉਣਾ ਚਾਹੁੰਦੇ, ਪਰ ਡੰਡਾ ਤੰਤਰ ਦਬਾ ਨਹੀਂ ਸਕਦਾ। ਮੇਰੇ ਕੋਲ ਇੱਕ ਬਾਕਰਪੁਰ ਤੋਂ ਲੇਡੀ ਆਈ ਹੈ, ਖੜੀ ਹੋ ਦਰਸ਼ਨੀ ਜੀ। ਇਹਦੀ ਸਤਾਰਾਂ ਸਾਲ ਦੀ ਬੇਟੀ ਨੂੰ ਬਾਈ ਸਾਲ ਦਾ ਮੁੰਡਾ ਲੈ ਗਿਆ। ਐਰੋ ਸਿਟੀ ਥਾਣੇ 'ਚ ਅੱਜ ਬਾਈ ਦਿਨ ਹੋ ਗਏ ਇਸ ਪਰਿਵਾਰ ਨੂੰ ਘੁੰਮਦੇ ਨੂੰ। ਇਹ ਬਾਲਮੀਕ ਬਰਾਦਰੀ ਨਾਲ ਸੰਬੰਧਿਤ ਹੈ। ਸਾਰੇ ਪਰਿਵਾਰ ਜਿਹੜੇ ਹੈ, ਇਹ ਵਿਸ਼ੇਸ਼ ਜਿਹੜੇ ਸਾਰੇ ਪਰਿਵਾਰ ਹੈ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈਗੇ। ਇਹ ਬਾਈ ਦਿਨ ਹੋ ਗਏ ਆਪਣੀ ਬੇਟੀ ਨੂੰ, ਨਾਬਾਲਗ ਬੇਟੀ ਨੂੰ ਦੇਖਦੀ ਫਿਰ ਰਹੀ, ਲੱਭਦੀ ਫਿਰ ਰਹੀ ਹੈ। ਐਸਐਚਓ ਪੁਲਿਸ ਜਿਹੜੀ ਹੈ ਪੈਸੇ ਖਾ ਰਹੀ ਹੈ। ਤਾਂ ਇਹਦਾ ਜਿਹੜੇ ਬਿਲਕਦੇ ਫਿਰ ਰਹੇ ਲੋਕ, ਮੇਰੇ ਕੋਲ ਤਕਰੀਬਨ ਜੇ ਸੋਮਵਾਰ ਨੂੰ ਧਰਨਾ ਹੋਇਆ, ਪੂਰੇ ਪੰਜਾਬ ਤੋਂ, ਮੁਕਤਸਰ ਤੋਂ, ਜ਼ਿਲ੍ਹਾ ਮੁਕਤਸਰ ਤੋਂ ਕੁੜੀਆਂ ਰੇਪ ਕੇਸ 'ਚ ਮਰ ਗਈਆਂ, ਹੋਰ ਵੀ ਬਹੁਤ ਸਾਰੇ ਕੇਸ ਨੇ ਜਿਹੜੇ ਇਸ ਡੀਜੀਪੀ ਦਾ ਤੇ ਮੁੱਖ ਮੰਤਰੀ ਜੋ ਕਮੇਡੀਅਨ ਮੁੱਖ ਮੰਤਰੀ ਹੈ ਉਹਦਾ ਜਿਹੜਾ ਪੂਰਾ ਜਲੂਸ ਕੱਢਾਂਗੇ। ਇਹ ਤੁਹਾਡਾ ਔਰ ਮੇਰਾ ਵਾਅਦਾ ਰਿਹਾ ਕਿ ਸਹਿਯੋਗ ਤੁਹਾਡਾ ਚਾਹੀਦਾ। ਤੁਸੀਂ ਜਦੋਂ ਸਾਡੇ ਨਾਲ ਖੜੇ ਹੋ ਸਾਨੂੰ ਕੋਈ ਪਰਵਾਹ ਨਹੀਂ। ਪਰਚੇ ਪਹਿਲਾਂ ਵੀ ਹੋਏ ਆ। ਮੈਂ ਕੁਲਵੰਤ ਸਿੰਘ ਨੂੰ ਚੈਲੰਜ ਕਰਨਾ ਚਾਹੁੰਦਾ ਤੁਹਾਡੇ ਤੋਂ। ਪਹਿਲਾਂ ਵੀਰ ਦਵਿੰਦਰ ਆਇਆ ਸੀ, ਵੀਰ ਦਵਿੰਦਰ ਨੇ ਮੇਰੇ ਪਰਿਵਾਰ ਤੇ ਮੇਰੇ ਤੇ ਦੋ ਪਰਚੇ ਕਰੇ, ਪਰ ਉਹਦਾ ਨਾਂ ਨਿਸ਼ਾਨ ਨਹੀਂ ਰਿਹਾ। ਉਹ ਤੋਂ ਬਾਅਦ ਬਲਵੰਤ ਸਿੰਘ ਰਾਮੋਵਾਲੀਆ ਆਇਆ, ਉਹਨੇ ਪਰਚੇ ਖੁਦ ਸ਼ੁਰੂ ਕਰੇ, ਪਰ ਉਹ ਵੀ ਵੱਲੋਂ ਕਿਤੇ ਲੱਭਦਾ ਨਹੀਂ। ਅੱਜ ਬਲਵਿੰਦਰ ਸਿੰਘ ਤੁਹਾਡੇ 'ਚ ਫੇਰ ਖੜਿਆ। ਫਿਰ ਜਸਜੀਤ ਮੰਨੀ, ਹੋਰ ਬਹੁਤ ਅਨੇਕਾਂ ਆ ਗਏ। ਕੁਲਵੰਤ ਸਿੰਘ ਜੀ, ਪਹਿਲਾਂ ਐਮਐਲਏ ਵੀਰ ਦਵਿੰਦਰ ਨੂੰ ਦੇਖ ਲੈ, ਬਲਵੰਤ ਸਿੰਘ ਰਾਮੋਵਾਲੀਆ ਨੂੰ ਦੇਖ ਲੈ, ਢਾਈ ਸਾਲ ਰਹਿ ਗਏ, ਸ਼ਾਇਦ ਦੋ ਸਾਲ ਤੇਰਾ ਵੀ ਇਹੀ ਹਾਲ ਹੋਊਗਾ। ਜਿਹੜੇ ਤੁਹਾਡੇ ਇੱਕ ਸੌ ਅਠੱਤਰ ਕਰੋੜ ਰੁਪਏ ਦੀਆਂ ਪ੍ਰਾਪਰਟੀਆਂ 'ਚ ਠੱਗੀ ਹੋ ਰਹੀ ਹੈ, ਤੁਹਾਡੇ ਤੇ ਪਰਚੇ ਹੋ ਰਹੇ ਨੇ, ਪਰਚੇ ਉਹ ਵੈਲਿਡ ਹੈ ਜਾਂ ਅਸੀਂ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਪਰਚੇ ਸਾਡੇ ਤੇ ਵੈਲਿਡ ਹੈ? ਇਹ ਪਰਚੇ ਜਿਹੜੇ ਹੈ ਅਸੀਂ ਪਰਚਿਆਂ ਤੋਂ ਨਹੀਂ ਡਰਨ ਵਾਲੇ। ਤੇ ਮੈਂ ਸ਼ਮਸ਼ੇਰ ਸਿੰਘ ਤਰਖਾਣਵੀ ਜੀ ਨੂੰ ਕਹਿਣਾ ਕਹਿਣਾ ਚਾਹੁੰਦਾ, ਤਰਖਾਣਵੀ ਜੀ, ਤੁਸੀਂ ਆਪਣੀ ਹਕੀਕਤ ਖੁਦ ਆਪ ਦੱਸਦੇ ਹੋ। ਅਸੀਂ ਵੀਹ ਸਾਲ ਤੋਂ ਤੁਹਾਡੇ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਕਦੇ ਅੱਜ ਤੱਕ ਦਬੇ ਨਹੀਂ, ਨਾ ਦਬਾਂਗੇ ਜਦੋਂ ਤੱਕ ਸਾਡੇ ਪਰਿਵਾਰ ਵਿੱਚ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ ਜਾਂ ਕੋਈ ਜਨਰਲ ਜਾਤੀ ਦਾ ਵੀ ਹੋਵੇ। ਮੈਂ ਜਾਤੀ ਤੌਰ ਤੇ ਲੜਾਈ ਨਹੀਂ ਲੜਦਾ। ਮੈਂ ਵੀਰੋ, ਜੇ ਕੋਈ ਪੰਡਤ ਹੋਏ, ਜੱਟ ਹੋਏ, ਕਿਸੇ ਨਾਲ ਜਦੋਂ ਧੱਕਾਸ਼ਾਹੀ ਹੁੰਦੀ ਹੈ ਤਾਂ ਤੁਹਾਡੇ ਕੋਲ ਬਹੁਤ ਸਾਰੀਆਂ ਮੇਰੇ ਕੋਲ ਐਗਜ਼ਾਮਪਲਾਂ ਨੇ, ਉਦਾਹਰਨਾਂ ਨੇ। ਇੱਥੇ ਦੇ ਜਿਹੜੇ ਚਮਚੇ ਨੇ, ਕੋਈ ਚਾਪਲੂਸ ਨੇ, ਚਾਰ ਕੁ ਚਮਚੇ ਕੁਲਵੰਤ ਸਿੰਘ ਨਾਲ ਲੱਗੇ ਵੇ, ਉਹ ਚਮਚੇ ਕੁਲਵੰਤ ਸਿੰਘ ਨੂੰ ਬਚਾ ਨਹੀਂ ਸਕਦੇ, ਕੁਲਵੰਤ ਸਿੰਘ ਦੀ ਸਿਆਸਤ ਨੂੰ ਨਹੀਂ ਬਚਾ ਸਕਦੇ। ਅਸੀਂ ਤੁਹਾਡੇ ਰਾਹੀਂ ਚੈਲੰਜ ਕਰਦੇ ਹਾਂ ਚਮਚਿਆਂ ਨੂੰ, ਸੋਮਵਾਰ ਨੂੰ ਆ ਕੇ ਮਿਲੇ, ਤੁਹਾਡਾ ਜੇ ਜਲੂਸ ਨਾ ਕੱਢਿਆ, ਜਿਹੜੀ ਤੁਹਾਡੀ ਦੁਕਾਨਦਾਰੀ ਚੱਲ ਰਹੀ ਹੈ ਇੱਥੇ ਡੀਐਸਪੀ ਹਰਸਿਮਰਨ ਸਿੰਘ ਬੱਲ ਜਾਂ ਐਸਐਚਓ, ਜਦੋਂ ਤੱਕ ਇਹਨਾਂ ਦਾ ਨੈਕਸਸ ਇਹਨਾਂ ਨਾਲ ਟੁੱਟਦਾ ਨਹੀਂ, ਪੀਜੀਆਂ ਨਾਲ ਨਹੀਂ ਟੁੱਟਦਾ ਤੇ ਪੀਜੀਆਂ ਦੇ ਕਰਿੰਦਾਂ ਨਾਲ ਨਹੀਂ ਟੁੱਟਦਾ। ਪੈਸੇ ਇਕੱਠੇ ਕਰਕੇ ਇਹਨਾਂ ਨੂੰ ਅਫਸਰਾਂ ਨੂੰ ਬਚਾਉਂਦੇ ਨੇ। ਉਹਨਾਂ ਦੇ ਬਹੁਤ ਸਾਰੇ ਸਬੂਤ ਇਕੱਠੇ ਹੋਣੇ ਸ਼ੁਰੂ ਹੋ ਗਏ। ਇਹਨਾਂ ਦਾ ਜਲੂਸ ਜਿਹੜਾ ਐਸਐਸਪੀ ਦਫ਼ਤਰ ਦੇ ਸਾਹਮਣੇ ਕੱਢਾਂਗੇ ਤੇ ਇਹਨਾਂ ਨੂੰ ਜਿਹੜੀ ਮੂੰਹ ਤੋੜ ਜਵਾਬ ਦੇਵਾਂਗੇ। ਤੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੋਮਵਾਰ ਦੀ ਤੁਸੀਂ ਤਿਆਰੀ ਕਰਨੀ ਹੈ, ਸੋਮਵਾਰ ਨੂੰ ਇੱਕ ਵੱਡਾ ਇਕੱਠ ਕਰਨਾ, ਇੱਥੇ ਮੰਦਿਰ 'ਚ ਇਕੱਠ ਹੋ ਜਾਊਗਾ, ਇੱਥੇ ਦੋ ਟਰਾਲੀਆਂ ਭਰ ਕੇ ਜਿਵੇਂ ਵੀ ਜਾਣਾ ਹੋਊਗਾ ਆਪਾਂ ਇਕੱਠੇ ਕਰਕੇ ਲੈ ਜਾਵਾਂਗੇ। ਤੇ ਸਾਰੇ ਜਿਹੜੇ ਵੀਰ ਇਲਾਕੇ ਤੋਂ, ਏਰੀਏ ਤੋਂ, ਨਿਹੰਗ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ, ਚਾਹੇ ਉਹ ਬੀਜੇਪੀ ਹੋਵੇ, ਕਾਂਗਰਸ ਹੋਵੇ, ਮੈਂ ਸਾਰੀ ਆਪੋਜੀਸ਼ਨ ਪਾਰਟੀਆਂ ਨੂੰ ਬੇਨਤੀ ਕਰਦਾ ਅੱਜ ਬੱਚਿਆਂ ਦੇ ਨਿਆਂ ਇਨਸਾਫ ਲਈ, ਇਹ ਬੱਚਿਆਂ ਦੇ ਖਿਲਾਫ ਜਿਹੜੀ ਹੈ ਅੱਜ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਪਹਿਲਾਂ ਵੀ ਤੁਸੀਂ ਦਿੰਦੇ ਰਹੇ ਸਹਿਯੋਗ, ਹੁਣ ਵੀ ਸਹਿਯੋਗ ਦੇਵੋਗੇ। ਤਾਂ ਹੁਣ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਤਿਆਰ ਬਰ ਤਿਆਰ ਰਹੋ। ਅਗਲੇ ਸੋਮਵਾਰ ਨੂੰ ਇਸੇ ਡੀਐਸਪੀ ਵੱਲ ਦੇ ਹਾੜੇ ਕਢਾਵਾਂਗੇ, ਇਸੇ ਐਸਐਚਓ ਤੇ ਕਢਾਵਾਂਗੇ ਤੇ ਇਸੇ ਐਸਐਸਪੀ ਤੇ ਕਢਾਵਾਂਗੇ ਤੇ ਕੁਲਵੰਤ ਸਿੰਘ ਨੂੰ ਦੱਸਾਂਗੇ ਉਹਦਾ ਸਾਢੇ ਸੱਤ ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਆਇਆ ਵਾ, ਉਹ ਵੀ ਤੁਹਾਨੂੰ ਇੱਥੇ ਦਿਖਾਵਾਂਗੇ।
ਇਸ ਮੀਟਿੰਗ ਦੇ ਵਿੱਚ ਜਿੰਨੀਆਂ ਮੇਰੀਆਂ ਭੈਣਾਂ ਜਿੰਨੇ ਵੀ ਬੈਠੇ ਨੇ, ਇੱਕ ਗੱਲ ਯਾਦ ਰੱਖਿਓ, ਅੱਜ ਜੇ ਇੱਕ ਘਰ ਨੂੰ ਅੱਗ ਲੱਗੀ ਹੈ ਨਾ, ਉਹਨੂੰ ਆਪਾਂ ਬਸੰਤਰ ਨਾ ਸਮਝੀਏ। ਇਹ ਨਾ ਸੋਚੀਏ ਕਿ ਚਲੋ ਜੀ ਇਹ ਜਿਹੜੀ ਅੱਗ ਲੱਗੀ ਹੈ ਫਲਾਣੇ ਦੇ ਘਰ ਨੂੰ ਲੱਗੀ ਹੈ, ਸਾਨੂੰ ਕੀ ਹੈ। ਇੱਕ ਗੱਲ ਯਾਦ ਰੱਖਿਓ, ਜੇ ਇਹ ਅੱਗ ਤੁਹਾਡੇ ਘਰਾਂ ਨੂੰ ਜਿਸ ਦਿਨ ਆ ਗਈ ਤਾਂ ਤੁਹਾਨੂੰ ਬਚਾਉਣ ਵਾਲੇ ਕਿਸੇ ਨੇ ਨਹੀਂ ਆਉਣਾ। ਸੋ ਮੇਰੀ ਤਾਂ ਤੁਹਾਨੂੰ ਇਸ ਗੱਲ ਦੀ ਬੇਨਤੀ ਹੈ ਕਿ ਜੇ ਅੱਜ ਗੁਆਂਢੀ ਦੇ ਕਿਸੇ ਘਰ ਨੂੰ ਅੱਗ ਲੱਗੀ ਹੈ ਤਾਂ ਆਪਾਂ ਸਾਰੇ ਰਲ ਮਿਲ ਕੇ ਉਹਨੂੰ ਬੁਝਾਉਣ ਦਾ ਯਤਨ ਕਰੀਏ। ਇਹ ਜਿਹੜੀ ਸਰਕਾਰ ਮੌਜੂਦਾ ਪੰਜਾਬ ਦੀ ਹੈ, ਅੱਜ ਇਹ ਲੋਕ ਵਿਰੋਧੀ, ਇਨਸਾਫ ਵਿਰੋਧੀ ਸਰਕਾਰ ਸਾਬਤ ਹੋਈ ਹੈ। ਇਹਨਾਂ ਨੇ ਲੋਕਾਂ ਦੇ ਦੁੱਖਾਂ ਦੀ ਬਾਤ ਪਾਉਣ ਦੀ ਬਜਾਏ, ਲੋਕਾਂ ਦੇ ਹੰਝੂ ਹੌਂਕਿਆਂ ਨੂੰ ਸਮੇਟਣ ਦੀ ਬਜਾਏ ਅੱਜ ਇਹ ਸਰਕਾਰ ਖੁਦ ਲੋਕਾਂ ਦੀਆਂ ਝੋਲੀ ਵਿੱਚ ਪੀੜਾਂ ਪਾ ਰਹੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਗਰੀਬ ਪਰਿਵਾਰ ਜਿਨ੍ਹਾਂ ਨੇ ਹੁੱਬ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ, ਅੱਜ ਤੁਸੀਂ ਸੜਕਾਂ ਦੇ ਉੱਤੇ ਵਿਲਕ ਰਹੇ ਹੋ। ਜਿਹੜਾ ਤੁਹਾਡੇ ਲਈ ਹਾਦਾ ਨਾਰਾ ਮਾਰਦਾ, ਅੱਜ ਉਹਨਾਂ ਦੇ ਉੱਤੇ ਸਰਕਾਰ ਪਰਚੇ ਦੇ ਰਹੀ ਹੈ, ਤਾਨਾਸ਼ਾਹ ਤਾਨਾਸ਼ਾਹੀ ਰਵੱਈਆ ਜਿਹੜਾ ਅਖਤਿਆਰ ਕਰ ਰਹੀ ਹੈ। ਇੱਕ ਗੱਲ ਦਾ ਮੈਨੂੰ ਹੋਰ ਰੋਸ ਹੈ, ਇਹ ਸਰਕਾਰ ਹੱਕ ਮੰਗਦੇ, ਇਨਸਾਫ ਮੰਗਦੇ ਹੱਥਾਂ ਨੂੰ ਤਾਂ ਦੇ ਰਹੀ ਹੈ ਬੇੜੀਆਂ, ਉਹਨਾਂ ਨੂੰ ਪਰਚੇ ਦੇ ਰਹੀ ਹੈ। ਆਪਣੇ ਕੇਜਰੀਵਾਲ ਨੂੰ ਬਚਾਉਣ ਦੇ ਲਈ ਜਿਹੜਾ ਬੇਈਮਾਨੀ ਦੇ ਵਿੱਚ, ਜਿਹੜਾ ਕਰਪਸ਼ਨ ਦੇ ਵਿੱਚ ਅੰਦਰ ਹੋ ਕੇ ਆਇਆ, ਉਹਨੂੰ ਬਚਾਉਣ ਦੇ ਲਈ ਅਜੇ ਸੜਕਾਂ ਦੇ ਉੱਤੇ ਧਰਨੇ ਲਾ ਰਹੀ ਹੈ। ਇਹ ਬੜੀ ਹਾਸੋਹੀਣੀ ਗੱਲ ਪੰਜਾਬ ਦੇ ਵਿੱਚ ਬਣੀ ਹੋਈ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਤੁਹਾਨੂੰ ਅੱਜ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਰਿਵਾਰ ਦੇ ਨਾਲ ਹੋ ਰਹੀ ਧੱਕੇਸ਼ਾਹੀ, ਕਿਸੇ ਵੀ ਪਰਿਵਾਰ ਦੇ ਨਾਲ ਹੋ ਰਹੀ ਜ਼ਿਆਦਤੀ ਨੂੰ ਸਮੇਟਣ ਦੇ ਲਈ, ਉਸ ਪੀੜਤ ਪਰਿਵਾਰਾਂ ਨੂੰ ਇਨਸਾਫ ਦੇਣ ਦੇ ਲਈ ਆਪਾਂ ਆਪਣੇ ਗਿਲੇ ਸ਼ਿਕਵੇ ਭੁੱਲ ਕੇ ਉਹਦੇ ਹੱਕ ਦੇ ਵਿੱਚ ਹਾਦਾ ਨਾਰਾ ਮਾਰੀਏ। ਜਿਵੇਂ ਪ੍ਰਵਿੰਦਰ ਸੁਹਾਣਾ ਜੀ ਨੇ ਤੁਹਾਡੇ ਨਾਲ ਇਸ ਗੱਲ ਦਾ ਇਕਰਾਰ ਕੀਤਾ ਕਿ ਆਉਣ ਵਾਲੀ ਨੌ ਦਸੰਬਰ ਨੂੰ ਅਸੀਂ ਜਿਹੜੀਆਂ ਅਲਟੀਮੇਟਮ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ, ਉਹ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਮੈਂ ਤਾਂ ਇਹਨਾਂ ਨੂੰ ਕਹਿਣਾ ਕਿ ਇੱਕ ਕਰੋੜ ਰੁਪਏ ਦੀ ਮੰਗ ਪਾਵਾਂਗੇ, ਜਦੋਂ ਕਿਸੇ ਹੋਰ ਹਰ ਬੰਦੇ ਨੂੰ ਇਹ ਇੱਕ ਕਰੋੜ ਰੁਪਏ ਦੇਣ ਦਾ ਜਿਹੜਾ ਵਾਅਦਾ ਕਰਦੀ ਹੈ ਸਰਕਾਰ, ਫਿਰ ਇੱਕ ਗਰੀਬ ਪਰਿਵਾਰ ਜਿਹੜਾ ਅੱਲੜ ਅੱਲੜ ਬਰੇਸ ਦੇ ਬੱਚੇ ਜਿਹੜੇ ਪੰਦਰਾਂ ਸਾਲ ਦੀ ਉਮਰ, ਸੋਲਾਂ ਸਾਲ ਦੀ ਉਮਰ, ਅੱਜ ਉਹਨਾਂ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ, ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ।
ਉਹਨੂੰ ਇਹ ਜਿਹੜੀਆਂ ਰੋੜੀਆਂ ਦੇ ਕੇ ਪਤਿਆਉਣ ਦਾ ਕੰਮ ਕਰਦੀ ਹੈ। ਸੋ ਇਹਨਾਂ ਦੇ ਨੱਕ ਦੇ ਵਿੱਚ ਦਮ ਕਰਨ ਦੇ ਲਈ ਮੈਂ ਤੁਹਾਨੂੰ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਇਸ ਗੱਲ ਦਾ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ ਦੀ ਹਾਜ਼ਰੀ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਇਸ ਗੱਲ ਦਾ ਅਹਿਦ ਕਰਦੇ ਆ ਕਿ ਜਿਹੜਾ ਵੀ ਇਸ ਪਿੰਡ ਦੇ ਪੀੜਤ ਪਰਿਵਾਰਾਂ ਵੱਲੋਂ ਜਾਂ ਇਲਾਕੇ ਦੀਆਂ ਸੰਗਤਾਂ ਵੱਲੋਂ ਜਿਹੜਾ ਵੀ ਪ੍ਰੋਗਰਾਮ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਉਲੀਕਿਆ ਗਿਆ, ਅਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਔਰ ਇਸ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਤਾਂ ਕਿ ਅੱਗੇ ਨੂੰ ਕਿਸੇ ਹੋਰ ਪਰਿਵਾਰ ਦੇ ਨਾਲ ਵਧੀਕੀ ਨਾ ਹੋ ਸਕੇ। ਧੰਨਵਾਦ।
ਸਤਿਕਾਰਯੋਗ ਸਾਧ ਸੰਗਤ ਜੀ, ਬੜੇ ਸਾਰੇ ਸਤਿਕਾਰਯੋਗ ਸਮਾਜ ਦੀ ਸੇਵਾ ਕਰਨ ਵਾਲੇ ਨਾਮੀ ਬੰਦੇ ਬੈਠੇ ਆ, ਮੀਡੀਆ ਸਾਰਿਆਂ ਦਾ ਜੋ ਪਿੱਛੇ ਭਾਣਾ ਵਰਤਿਆ ਉਹ ਚ ਹਰ ਮਾਈ ਭਾਈ ਦਾ ਪੂਰਾ ਸਹਿਯੋਗ ਰਿਹਾ। ਬੈਠੇ ਨੇ ਸੋਹਾਣਾ ਸਾਹਿਬ, ਕੁੰਭੜਾ ਜੀ, ਸਾਰੀ ਟੀਮ, ਨਿਹੰਗ ਜਥੇਬੰਦੀਆਂ, ਪਿੰਡ, ਨਗਰ ਪੰਚਾਇਤ, ਸਭ ਨੇ ਜੋ ਕਰ ਸਕੇ ਕੀਤਾ। ਐਡਾ ਵੱਡਾ ਸਦਮਾ ਸੀ ਜਿਸ ਦੇ ਉੱਤੇ ਜਿੱਥੇ ਵੀ ਦੁਨੀਆ 'ਚ ਖਬਰ ਗਈ ਆ ਸਾਰਿਆਂ ਦਾ ਮਨ ਟੁੱਟਿਆ ਔਰ ਤੁਸੀਂ ਉਹ ਲੜਾਈ ਜਿਹੜੀ ਆ ਪੂਰੀ ਦੁਨੀਆ 'ਚ ਦੱਸੀ ਹੈ ਕਿ ਹੱਕ ਤੇ ਸੱਚ ਦੀ ਕੀ ਗੱਲ ਹੈ। ਔਰ ਸਰਕਾਰ ਦਾ ਜਿਹੜਾ ਰਵੱਈਆ, ਝੂਠੇ ਪਰਚੇ ਦਰਜ ਕਰਕੇ ਰੱਖ ਲਏ, ਰੱਖਣ ਤੋਂ ਬਾਅਦ ਦੱਸਣਾ ਨਹੀਂ। ਅਸੀਂ ਤੇਈ ਤਰੀਕ ਨੂੰ ਮੈਮੋਰੰਡਮ ਦੇਣ ਗਏ ਸੀ ਜੀ ਮਾਨਯੋਗ ਡੀਸੀ ਸਾਹਿਬ ਨੂੰ। ਕੁਦਰਤੀ ਕੁੰਭੜਾ ਸਾਹਿਬ ਕਹਿੰਦੇ ਐਸਪੀ ਨੂੰ ਮਿਲਣਾ, ਉਹਨਾਂ ਨੂੰ ਕਿਹਾ ਵੀ ਜਿਹੜਾ ਪੁਰਾਣਾ ਪਰਚਾ ਇਹਨਾਂ ਤੇ ਇਹਨਾਂ ਦੇ ਵਾਈਫ ਤੇ ਆ ਉਹ ਰੱਦ ਕਰੋ। ਉਹ ਕਹਿੰਦਾ ਅੱਜ ਹੀ ਕਰ ਦਿੰਨਾ, ਪਰ ਉਹ ਐਡਾ ਉਹਨੇ ਲੁਕੋ ਰੱਖਿਆ ਐਸਪੀ ਨੇ, ਦੱਸਿਆ ਨਹੀਂ ਵੀ ਕਿ ਤੁਹਾਡੇ ਤੇ ਪਰਚਾ ਤੁਹਾਡੇ ਬੇਟੇ ਤੇ ਜਾਂ ਸੋਹਾਣਾ ਸਾਹਿਬ ਤੇ ਹੈਗਾ, ਉਹ ਦੱਸਿਆ ਨਹੀਂ, ਲੁਕੋ ਲਿਆ। ਇਹਦਾ ਮਤਲਬ ਹੈ ਕਿਸ ਢੰਗ ਦਾ ਜਿਹੜਾ ਝੂਠ ਹੈ ਉਹ ਪੁਲਿਸ ਕਰ ਰਹੀ ਹੈ। ਦੇਖੋ, ਐਮਐਲਏ ਚਾਹੇ ਸਰਦਾਰ ਕੁਲਵੰਤ ਸਿੰਘ ਨੇ, ਚਾਹੇ ਸਰਕਾਰ ਆ, ਸ਼ਾਸਨ ਹੈ, ਪ੍ਰਸ਼ਾਸਨ ਹੈ, ਐਦਾਂ ਦੀ ਉਹਨਾਂ ਨੂੰ ਚਲਾਕੀ ਨਹੀਂ ਕਰਨੀ ਚਾਹੀਦੀ। ਅਸੀਂ ਅੱਜ ਦੇ ਮੰਚ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਐਦਾਂ ਦੀਆਂ ਚਲਾਕੀਆਂ ਦੇ ਨਾਲ ਕੰਮ ਨਹੀਂ ਚੱਲਣਾ। ਤੁਹਾਡੇ ਪਰਚਿਆਂ ਤੋਂ ਡਰਦੇ ਨਹੀਂ, ਪਰਚੇ ਸਾਡੇ ਗਹਿਣੇ ਆ, ਜਿੰਨੇ ਤੇਰੇ ਤੋਂ ਚਾਰ ਵੱਧ ਹੁੰਦੇ ਆ ਕਰ ਲਾ। ਪਤਾ ਲੱਗਿਆ ਵੀ ਦੋ ਨਾਂ ਨੇ। ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੇਰਾ ਨਾਂ ਰੇਸ਼ਮ ਸਿੰਘ ਹੈ, ਮੇਰਾ ਮੋਬਾਈਲ ਨੰਬਰ ਦੱਸ ਦਿੰਦਾ ਨੌ ਸੌ ਸਤੱਤਰ ਨੌ ਸੌ ਪਚਵੰਜਾ ਸੈਂਤੀ ਚੁਰਾਨਵੇਂ। ਅੱਠ ਫੇਸ ਵਾਲਾ ਐਸਐਚਓ, ਡੀਐਸਪੀ, ਐਸਪੀ, ਐਸਐਸਪੀ ਮੇਰਾ ਨਾਮ ਵੀ ਪਾ ਦੇਵੇ, ਮੈਂ ਖੁੱਲਾ ਚੈਲੰਜ ਕਰਦਾ, ਮੈਨੂੰ ਕਿਸੇ ਗੱਲ ਦਾ ਕੋਈ ਡਰ ਨਹੀਂ। ਧਰਨੇ ਲਾਉਣਾ, ਮੁਜ਼ਾਹਰੇ ਕਰਨਾ, ਆਪਣੀ ਗੱਲ ਕਰਨਾ।
ਚਲੋ, ਆਪਾਂ ਸਾਰੀਆਂ ਗੱਲਾਂ ਜਿਹੜੀਆਂ ਫਿਰ ਬਾਅਦ ਚ ਕਰਾਂਗੇ।
ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜੋ ਪਰਚੇ ਹੋਏ ਹੈਗੇ, ਇੱਕ ਰੰਜਿਸ਼ ਦੇ ਤਹਿਤ ਹੋਏ ਹੈਗੇ, ਠੀਕ ਹੈ। ਉੱਥੇ ਕੋਈ ਨਹੀਂ ਸੀ, ਉੱਥੇ ਸਾਨੂੰ ਦਬਕਾਉਣ ਦੀ ਕੋਸ਼ਿਸ਼ ਕੀਤੀ ਧਰਨੇ ਤੇ, ਤੁਸੀਂ ਐਮਐਲਏ ਦੇ ਕਿਉਂ ਨਾਅਰੇ ਲਾਏ? ਮੈਨੂੰ ਡੀਐਸਪੀ ਕਹਿੰਦਾ। ਮੈਂ ਕਿਹਾ ਜੀ ਜਦੋਂ ਵਾਰਦਾਤ ਇੱਥੇ ਹੋਈ ਹੈਗੀ, ਐਮਐਲਏ ਦਾ ਦਫ਼ਤਰ ਸਾਹਮਣੇ ਹੈਗਾ, ਉਧਰ ਬਲਕਾਰ ਸਿੱਧੂ ਦਾ ਵੀ ਕੋਠੀ ਸੀਗੀ, ਅਸੀਂ ਉਹਦੇ ਨਾਅਰੇ ਕਿਉਂ ਨਹੀਂ ਲਾਏ ਹੈਗੇ? ਉਹਦਾ ਇੱਥੇ ਹੱਕ ਹੀ ਨਹੀਂ ਹੈਗਾ, ਅਸੀਂ ਉਹਦੇ ਨਾਅਰੇ ਲਾਉਂਦੇ ਚੰਗੇ ਵੀ ਨਹੀਂ ਲੱਗਦੇ। ਹਲਕਾ ਤੁਹਾਡਾ, ਤੁਹਾਡੇ ਨਾਅਰੇ ਲਾਵਾਂਗੇ। ਫਿਰ ਕਹਿੰਦੇ ਜੀ ਮੋਹਾਲੀ ਪੁਲਿਸ। ਮੈਂ ਕਿਹਾ ਜੀ ਮੈਂ ਪਟਿਆਲਾ ਪੁਲਿਸ ਦੇ ਨਾਅਰੇ ਲਾਵਾਂ? ਵਾਰਦਾਤ ਇੱਥੇ ਮੋਹਾਲੀ 'ਚ ਹੋਈ ਹੈਗੀ ਤਾਂ ਮੋਹਾਲੀ ਪੁਲਿਸ ਮੁਰਦਾਬਾਦ ਹੋ ਗਈ ਜਾਂ ਫਿਰ ਪ- ਪਟਿਆਲਾ ਅੰਮ੍ਰਿਤਸਰ ਦੀ ਕੋਈ ਕਿਸੇ ਹੋਰ ਪੁਲਿਸ ਨੂੰ ਲਾਵਾਂ ਇੱਥੇ ਨਾਅਰੇ? ਇਹ ਗੱਲਾਂ ਬਾਤਾਂ ਹੋਈਆਂ, ਦਬਕਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਦਬੇ ਨਹੀਂ, ਪਰਿਵਾਰ ਦੇ ਨਾਲ ਡਟ ਕੇ ਖੜੇ ਰਹੇ। ਸਾਰੇ ਪਿੰਡ ਵਾਸੀਆਂ ਨੇ ਸਹਿਯੋਗ ਦਿਆ, ਇਲਾਕਾ ਨਿਵਾਸੀਆਂ ਨੇ ਸਹਿਯੋਗ ਦਿਆ, ਦੂਰੋਂ ਦੂਰੋਂ ਜਿਹੜੇ ਵੀ ਮੇਰੇ ਵੀਰ ਆਏ ਹੈਗੇ। ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਵੀ ਐਦਾਂ ਦੀ ਕੋਈ ਵੀ ਘਟਨਾ ਹੁੰਦੀ ਹੈਗੀ ਤਾਂ ਆਪਣਾ ਏਕਾ ਹੋਣਾ ਚਾਹੀਦਾ ਵਾ ਦੋਸਤੋ, ਠੀਕ ਹੈ। ਤੇ ਸਰਕਾਰ ਝੁਕਣਾ ਪੈਂਦਾ, ਸਰਕਾਰ ਨੂੰ ਵੀ ਝੁਕਣਾ ਪੈਂਦਾ ਫਿਰ ਜਦੋਂ ਏਕਾ ਹੁੰਦਾ ਹੈ। ਹੁਣ ਵੀ ਸੀਆਈਡੀ ਘੁੰਮ ਰਹੀ ਹੈ, ਡੀਐਸਪੀ ਗਏ ਹੈਗੇ, ਦੇਖ ਕੇ ਗਏ ਨੇ ਕਿਹੜੇ ਕਿਹੜੇ ਆਏ ਨੇ, ਅਣਪਛਾਤੇ ਵਿਅਕਤੀ ਹਲੇ ਪਾਏ ਹੋਏ ਨੇ, ਉਹ ਕਿਸੇ ਦਾ ਵੀ ਨਾਂ ਪਾ ਸਕਦੇ ਹੈਗੇ, ਠੀਕ ਹੈ। ਜਦੋਂ ਆਪਾਂ ਇਕੱਠੇ ਰਹਾਂਗੇ ਤਾਂ ਆਪਾਂ ਨੂੰ ਕੋਈ ਕੁਝ ਨਹੀਂ ਕਰ ਸਕਦਾ।
ਸਹਿਯੋਗ ਦਿੰਦੀ ਤਾਂ ਸਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਸੀਗੀ, ਐਵੇਂ ਸੜਕਾਂ ਤੇ ਜਾਣ ਦੀ ਕੋਈ ਜ਼ਰੂਰਤ ਨਹੀਂ ਸੀਗੀ। ਜਿਹੜਾ ਧਰਨਾ ਲਾਇਆ ਅਸੀਂ ਉਹ ਆਪਣੀ ਮਰਜ਼ੀ ਨਾਲ ਲਾਇਆ। ਜਿਹੜੇ ਸਾਡੇ ਲੋਕ ਸੋਸ਼ਲ ਵਰਕਰ ਨੇ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਜੇਕਰ ਕੋਈ ਪ੍ਰਸ਼ਾਸਨ ਸਾਡਾ ਸਾਥ ਨਾ ਦਿੰਦਾ ਹੋਵੇ, ਅਗਰ ਕੋਈ ਸੋਸ਼ਲ ਵਰਕਰ ਸਾਡਾ ਸਾਥ ਦਿੰਦਾ ਹੈ ਤਾਂ ਉਹ ਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ ਨੇ। ਬੰਦਾ ਜਾਊਗਾ, ਗਰੀਬ ਬੰਦੇ ਦੀ ਬਾਂਹ ਫੜਨਾ ਇੱਕ ਗੁਨਾਹ ਹੋ ਗਿਆ। ਇੱਕ ਗਰੀਬ ਬੰਦੇ ਦੀ ਬਾਂਹ ਫੜਨਾ, ਜੋ ਕਿ ਇੱਕ ਸੋਸ਼ਲ ਵਰਕਰ ਨੇ ਇਸ ਗਰੀਬ ਮਾਤਾ ਦੀ ਬਾਂਹ ਫੜੀ ਆ ਉਹਨੂੰ ਨਿਆਂ ਦਿਵਾਉਣ ਵਾਸਤੇ, ਤੇ ਉੱਪਰੋਂ ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਨਾਲ ਉਹਨਾਂ ਤੇ ਪਰਚੇ ਦਰਜ ਕਰ ਰਿਹਾ ਹੈ। ਲੇਕਿਨ ਜੇਕਰ ਪਰਚੇ ਦਰਜ ਕਰਨੇ ਸੀ, ਉਸ ਦੇ ਵਿੱਚ ਬਹੁਤ ਸਾਰੇ ਲੋਕ ਸੀਗੇ, ਸਭ ਤੇ ਪਰਚੇ ਦਰਜ ਹੋਣੇ ਸੀਗੇ, ਪੂਰੇ ਪਿੰਡ ਤੇ ਪਰਚਾ ਦਰਜ ਹੋਣਾ ਸੀ, ਸਿਰਫ ਦੋ ਬੰਦਿਆਂ ਤੇ ਕਿਉਂ ਪਰਚਾ ਦਰਜ ਹੋਇਆ? ਔਰ ਜਦੋਂ ਪਰਚਾ ਦਰਜ ਹੋਇਆ ਤੇ ਚੌਦਾਂ ਤਰੀਕ ਦਾ ਪਰਚਾ ਦਰਜ ਸੀਗਾ, ਚੌਦਾਂ ਤਰੀਕ ਦਾ ਪਰਚਾ ਦਰਜ ਸੀਗਾ। ਇਹ ਭੋਗ ਤੋਂ ਪਹਿਲਾਂ ਕਿਉਂ ਨਹੀਂ ਕਹੀ ਗਈ ਗੱਲਾਂ? ਉਦੋਂ ਹੀ ਚੌਦਾਂ ਤਰੀਕ ਉਹਨੂੰ ਕਿਉਂ ਨਹੀਂ ਦੱਸਿਆ ਗਿਆ ਕਿ ਤੁਹਾਡੇ ਤੇ ਪਰਚਾ ਦਰਜ ਹੈ? ਹੁਣ ਇੰਨੇ ਸੋਲਾਂ ਸਤਾਰਾਂ ਦਿਨਾਂ ਬਾਅਦ ਪਰਚਾ ਦਰਜ ਦੀ ਸ਼ੋ ਸ਼ੋ ਕਿਉਂ ਕੀਤਾ? ਚੌਦਾਂ ਪੰਦਰਾਂ ਦਿਨਾਂ ਬਾਅਦ ਹੁਣ ਸ਼ੋਅ ਕਿਉਂ ਕੀਤਾ? ਅਸੀਂ ਜੇ ਤੇਰਾਂ ਤਰੀਕ ਨੂੰ ਮੁੰਡੇ ਦੀ ਡੈਥ ਹੁੰਦੀ ਹੈ ਤੇ ਚੌਦਾਂ ਨੂੰ ਪਰਚਾ ਦਰਜ ਕੀਤਾ ਜਾਂਦਾ ਹੈ। ਇਹ ਸਾਡੇ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਕੇਸ ਐਵੇਂ ਹੀ ਰਫਾ ਦਫਾ ਹੋ ਜਾਏ, ਪਰ ਲੇਕਿਨ ਅਸੀਂ ਇਸ ਕੇਸ ਨੂੰ ਐਵੇਂ ਨਹੀਂ ਰਫਾ ਦਫਾ ਹੋਣ ਦਿੰਦੇ। ਜਿੰਨਾ ਵੀ ਸਾਨੂੰ ਸੰਘਰਸ਼ ਕਰਨਾ ਪਵੇਗਾ ਅਸੀਂ ਕਰਾਂਗੇ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ, ਅਗਰ ਸਾਨੂੰ ਇਨਸਾਫ ਨਾ ਮਿਲਿਆ ਪਰਚੇ ਕੈਂਸਲ ਨਾ ਹੋਏ ਤਾਂ ਅਸੀਂ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ, ਆਉਣ ਵਾਲੇ ਸੋਮਵਾਰ ਨੂੰ ਇਸ ਤੋਂ ਵੀ ਵੱਡਾ ਸੰਘਰਸ਼ ਕਰਾਂਗੇ, ਭੁੱਖ ਹੜਤਾਲ ਤੇ ਬੈਠਾਂਗੇ। ਜੇ ਅਸੀਂ ਇੱਕ ਗਰੀਬ ਪਰਿਵਾਰ ਇਸ ਪ੍ਰਸ਼ਾਸਨ ਤੋਂ ਇਨਸਾਫ ਲੈਣ ਲਈ ਭੁੱਖ ਹੜਤਾਲ ਤੇ ਬੈਠੇਗਾ, ਠੀਕ ਹੈ ਨਾ ਜੀ?
ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇਕੱਤਰ ਹੋਏ ਹੋ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕਿਹੜਾ ਪਿੰਡ ਕੁੰਭੜਾ ਦੇ ਵਿੱਚ ਕਹਿਰ ਵਰਤਿਆ ਹੈ। ਦੋ ਗਰੀਬ ਪਰਿਵਾਰਾਂ ਦੇ ਦੋ ਛੋਟੇ ਬੱਚੇ ਜੋ ਹਜੇ ਫੁੱਲ ਸੀ, ਉਹਨਾਂ ਨੂੰ ਪ੍ਰਵਾਸੀਆਂ ਨੇ ਕਤਲ ਕਰ ਦਿੱਤਾ। ਪਰ ਜਦੋਂ ਉਹਨਾਂ ਚੋਂ ਇੱਕ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਇਲਾਕੇ ਨੂੰ ਨਾਲ ਲੈ ਕੇ ਚੌਂਕ ਦੇ ਵਿੱਚ ਧਰਨਾ ਮਾਰਿਆ। ਉਸ ਧਰਨੇ ਦੇ ਵਿੱਚ ਹਰ ਇੱਕ ਇਨਸਾਨ ਨੇ, ਜਿਹੜੇ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਸੀ, ਗਰੀਬ ਅਮੀਰ ਭਾਵੇਂ ਕੋਈ ਤਬਕੇ ਹੈ, ਉਹਨਾਂ ਸਾਰਿਆਂ ਨੇ ਇਹਨਾਂ ਪਰਿਵਾਰਾਂ ਦਾ ਜਿਹੜਾ ਉਹ ਸਾਥ ਦਿੱਤਾ ਹੈ। ਪਰ ਤਰਾਸਦੀ ਹੈ, ਤੁਸੀਂ ਸੋਚ ਸਕਦੇ ਹੋ ਕਿ ਜਿਹੜੇ ਗਰੀਬ ਪਰਿਵਾਰਾਂ ਦੇ ਨਾਲ ਇਹ ਜਿਹੜੇ ਚਿਹਰੇ ਤੁਹਾਡੇ ਸਾਹਮਣੇ ਬੈਠੇ ਨੇ, ਇਹਨਾਂ ਨੂੰ ਕੋਈ ਲਾਲਚ ਨਹੀਂ। ਇਹ ਸਿਰਫ ਇੱਕ ਗਰੀਬ ਪਰਿਵਾਰ ਨਾਲ ਇਨਸਾਨੀਅਤ ਦੇ ਨਾਤੇ ਹਾਂ ਦਾ ਨਾਰਾ ਮਾਰਿਆ, ਪਰ ਹਾਂ ਦਾ ਨਾਰਾ ਮਾਰਨ ਪਿੱਛੇ ਜੋ ਇਨਾਮ ਦਿੱਤਾ ਸਰਕਾਰ ਨੇ, ਉਸ ਇਨਾਮ ਦੀ ਕੋਈ ਟੈਨਸ਼ਨ ਨਹੀਂ। ਉਸ ਦੀ ਮੈਂ ਆਪਣੀ ਨੰਬਰਦਾਰ ਭਰਾਵਾਂ ਵੱਲੋਂ, ਨੰਬਰਦਾਰ ਯੂਨੀਅਨ ਵੱਲੋਂ ਪੁਰਜੋਰ ਨਿੰਦਾ ਕਰਦਾ ਤੇ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਆਪਾਂ ਪਹਿਲਾਂ ਰਲ ਮਿਲ ਕੇ ਸਾਰਿਆਂ ਨੇ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਵਾਇਆ ਹੈ, ਉਸੇ ਤਰ੍ਹਾਂ ਆਪਾਂ ਸਾਰੇ ਰਲ ਮਿਲ ਕੇ ਜਿੰਨੇ ਵੀ ਮੇਰੇ ਪਿੰਡਾਂ ਦੇ ਨੰਬਰਦਾਰ ਨੇ, ਉਹਨਾਂ ਸਾਰਿਆਂ ਨੂੰ ਮੈਸੇਜ ਲਾ ਕੇ ਜਿਹੜਾ ਅਧੂਰਾ ਇਨਸਾਫ ਹੈ ਉਹ ਆਪਾਂ ਇਹਨਾਂ ਗਰੀਬ ਪਰਿਵਾਰਾਂ ਨੂੰ ਦਵਾਵਾਂਗੇ। ਸੋ ਘਬਰਾਉਣ ਦੀ ਲੋੜ ਨਹੀਂ। ਇੱਕ ਮੇਰੀ
ਕੁੰਭੜਾ ਦੇ ਵਿੱਚ ਜਿਹੜੀਆਂ ਦਰਦਨਾਕ ਘਟਨਾਵਾਂ, ਦੋ ਸਾਡੇ ਨੌਜਵਾਨ ਵੀਰਾਂ ਦਾ ਕਤਲ ਕਰ ਦਿੱਤਾ ਗਿਆ ਹੈ, ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਉਹਨਾਂ ਦੇ ਨਾਲ ਸੰਘਰਸ਼ ਦੇ ਵਿੱਚ ਖੜੇ, ਪਰ ਉਹਨਾਂ ਦੇ ਉੱਤੇ ਪ੍ਰਸ਼ਾਸਨ ਵੱਲੋਂ ਜਿਹੜਾ ਝੂਠਾ ਪਰਚਾ ਪਰਚੇ ਦਰਜ ਕਰੇ ਗਏ ਹੈ। ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਕੁੰਭੜਾ ਸਾਹਿਬ, ਪਰਵਿੰਦਰ ਸਿੰਘ ਜੀ ਸੋਨਾ ਸਾਹਿਬ ਤੇ ਜਿਹੜੇ ਬਾਕੀ ਜੁਝਾਰੂ ਸਾਥੀ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪ੍ਰਸ਼ਾਸਨ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਵੀ ਜੇਕਰ ਇਹ ਇਨਸਾਫ ਗਰੀਬ ਪਰਿਵਾਰਾਂ ਨੂੰ ਨਾ ਮਿਲਿਆ, ਇਹ ਸਰਕਾਰਾਂ ਬਦਲਦੀਆਂ ਰਹਿਣੀਆਂ। ਔਰ ਲੀਡਰਾਂ ਨੂੰ ਖਾਸ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਜ਼ੁਲਮ ਹੈ, ਇਹ ਜ਼ੁਲਮ ਨੂੰ ਬੰਦ ਕਰੋ। ਜੇ ਤੁਸੀਂ ਬੰਦ ਨਾ ਕਰੇ, ਜਦੋਂ ਇਹ ਲੋਕਾਂ ਨੇ ਇਕੱਠੇ ਹੋ ਕੇ ਉੱਠਣਾ, ਤਾਂ ਤੁਸੀਂ ਇਸ ਹੜ੍ਹ ਦੇ ਅੱਗੇ ਕਿਤੇ ਵੀ ਰੁਕ ਨਹੀਂ ਪਾਓਗੇ। ਤਾਂ ਇਸ ਕਰਕੇ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ ਔਰ ਜਿਹੜੇ ਝੂਠੇ ਪਰਚੇ ਦਰਜ ਕਰੇ ਆ, ਇਹਨਾਂ ਪਰਚਿਆਂ ਨੂੰ ਕੈਂਸਲ ਕਰ ਦੇਣਾ ਚਾਹੀਦਾ। ਇਹ ਕੋਈ ਇਹ ਨਵੀਂ ਗੱਲ ਨਹੀਂ ਕਰੀ। ਕੁੰਭੜਾ ਸਾਹਿਬ ਦੇ ਪਰਿਵਾਰ ਤੇ, ਕੁੰਭੜਾ ਸਾਹਿਬ ਤੇ ਪਹਿਲਾਂ ਵੀ ਝੂਠੇ ਪਰਚੇ ਦਰਜ ਕਰੇ ਆ, ਪਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਪ੍ਰੈਸ ਦੇ ਮਾਧਿਅਮ ਤੋਂ, ਔਰ ਪ੍ਰੈਸ ਵਾਲੇ ਵੀਰਾਂ ਦਾ ਅਸੀਂ ਖਾਸ ਤੌਰ ਤੇ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜਿਹੜੀ ਸਾਡੇ ਮੋਹਾਲੀ ਦੀ ਪ੍ਰੈਸ ਹੈ, ਇਹ ਜਦੋਂ ਵੀ ਕਿਤੇ ਕਿਸੇ ਦੇ ਉੱਤੇ ਜ਼ੁਲਮ ਜ਼ਿਆਦਤੀ ਹੁੰਦੀ ਹੈ, ਇਹ ਸਾਡੀ ਗੱਲ ਨੂੰ ਪ੍ਰਸ਼ਾਸਨ, ਸਰਕਾਰ ਤੱਕ ਔਰ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਤੱਕ ਪਹੁੰਚਾਉਂਦੇ ਆ। ਔਰ ਇਸ ਕਰਕੇ ਅਸੀਂ ਪ੍ਰੈਸ ਦਾ ਧੰਨਵਾਦ ਵੀ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਜਿਹੜੇ ਝੂਠੇ ਪਰਚੇ ਉਹਨਾਂ ਨੂੰ ਕੈਂਸਲ ਕਰੋ।